ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੱਤੀ ਦਰਾਕਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਤਪਾ ਪੈਂਦੀ ਹੈ। ਇਹਦੇ ਨੇੜੇ ਪਿੰਡ ਛਹਿਣਾ, ਭਦੌੜ ਵੀ ਇਹਦੇ ਨੇੜੇ ਰਹਿ ਜਾਂਦਾ ਹੈ, ਪੱਖੋ ਕੈਂਚੀਆਂ ਇਹਦੇ ਨੇੜੇ ਹੈ। ਸੋ ਪੱਤੀ ਦਰਾਕਾ ਪਿੰਡ ਦਾ ਨਾਮ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ ਤੇ ਇੱਥੇ ਇੱਕ ਬਾਈ ਜੀ ਹੋਰਾਂ ਦਾ ਫਾਰਮ ਹੈ। ਪਹਿਲਾਂ ਵੀ ਵੀਡੀਓ ਬਣਾਈਆਂ, ਕਿਉਂਕਿ ਫਾਰਮਾਂ ਦੇ ਵਿੱਚ ਕੀ ਹੁੰਦਾ ਵੀ ਜਦੋਂ ਕੁਝ ਵਹਿੜਾਂ ਤਿਆਰ ਹੋ ਜਾਂਦੀਆਂ ਤਾਂ ਫਿਰ ਵਿੱਚੋਂ ਕੋਈ ਨਾ ਕੋਈ ਨਗ ਅੱਗੇ ਸੇਲ ਹੁੰਦਾ ਰਹਿੰਦਾ। ਮੈਂ ਗਾਵਾਂ ਨਹੀਂ ਬਹੁਤੀਆਂ ਦਿਖਾਉਣੀਆਂ, ਕਿਉਂਕਿ ਜਦੋਂ ਬਾਈ ਨਾਲ ਮੈਂ ਗੱਲ ਕੀਤੀ ਵੀ ਆਪਾਂ ਵੀਡੀਓ ਬਣਾਉਣੀ ਹੈ ਤਾਂ ਵੀਰ ਕਹਿੰਦਾ ਵੀ ਬਹੁਤ ਭਰਾਵਾਂ ਨੂੰ ਦੱਸੀਦਾ ਵੀ ਅਸੀਂ ਜਿਹੜਾ ਪਸ਼ੂ ਵੇਚਣਾ ਉਹੀ ਵੇਚਣਾ। ਤਾਂ ਬਹੁਤ ਸਾਰੇ ਵੀਰ ਇਦਾਂ ਦੇ ਹੁੰਦੇ ਜਿਹੜਿਆਂ ਨੇ ਅੱਗੇ ਕੁਝ ਹੋਰ ਵੀ ਇਨਫੋਰਮੇਸ਼ਨ ਲੈਣੀ ਹੁੰਦੀ ਵੀ ਬਾਈ ਆਹ ਗਾਂ ਸਾਨੂੰ ਦੇ ਦੇ ਜਾਂ ਵੱਛੀ ਦੇ ਦੇ। ਮੈਂ ਇਹਦੇ ਕਰਕੇ ਸਿਰਫ ਉਸ ਗਾਂ ਤੇ ਫੋਕਸ ਕਰੂੰਗਾ ਜਿਹੜੀ ਇਹਨਾਂ ਨੇ ਵੇਚਣੀ ਹੈ। ਇਹੀ ਸਮੱਸਿਆ ਤਾਂ ਨਹੀਂ ਤੁਹਾਨੂੰ ਮੈਂ ਗਾਵਾਂ ਦਿਖਾ ਰਿਹਾ, ਹਾਲਾਂਕਿ ਬਾਈ ਦਾ ਫਾਰਮ ਭਾਵੇਂ ਛੋਟੇ ਪੱਧਰ ਤੇ ਹੈ ਪਰ ਗਾਵਾਂ ਬੜੀਆਂ ਕਮਾਲ ਦੀਆਂ, ਸੋਹਣੀਆਂ ਹੀਫਰ ਮਗਰ ਬਾਈ ਸੰਭਾਲਦਾ। ਸਿਰਫ ਇੱਕ ਗਾਂ ਵਿਕਾਊ ਹੈ, ਕੋਈ ਵੱਛੀ ਜਾਂ ਹੋਰ ਗਾਂ ਨਹੀਂ ਵਿਕਾਊ, ਉਸ ਕਰਕੇ ਫੋਨ ਨਾ ਲਾਇਓ, ਇਸ ਗਾਂ ਬਾਰੇ ਗੱਲਬਾਤ ਵੀਰ ਨਾਲ ਕਰਿਓ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਆਇਓ ਤਰਸੇਮ ਬਾਈ ਸਾਹਮਣੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤਰਸੇਮ ਬਾਈ, ਅੱਜ ਇੱਕ ਗਾਂ ਵੇਚਣ ਲੱਗੇ ਹੋ?
ਹਾਂਜੀ।
ਮਗਰ ਫਿਰ ਜਦੋਂ ਵੱਛੀਆਂ ਤਿਆਰ ਹੋ ਜਾਂਦੀਆਂ ਉੱਤੋਂ ਫਿਰ ਪਸ਼ੂ ਵੇਚਣੇ ਸ਼ੁਰੂ ਕਰ ਲੈਂਦੇ ਹੋ ਕੋਈ ਕੋਈ?
ਹਾਂਜੀ, ਜਗ੍ਹਾ ਦੀ ਦਿੱਕਤ ਆ ਜਾਂਦੀ ਹੈ ਤਾਂ ਫਿਰ ਸੇਲ ਕਰਨੀ ਪੈਂਦੀ ਹੈ।
ਅੱਛਾ, ਲਿਮਟਡ ਹੀ ਰੱਖਣੇ ਪੈਂਦੇ ਆ ਫਿਰ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਗਾਂ ਸੂਣ ਲੱਗੀ ਹੈ?
ਇਹ ਤੀਜਾ ਸੂੰਦੀ ਆ ਜੀ।
ਘਰ ਦੀ ਆਪਣੇ?
ਜਮਾ ਕਰਦੀ ਆ ਜੀ।
ਠੀਕ ਹੈ। ਅੱਛਾ ਬਾਈ, ਤੀਜਾ ਸੂਆ ਸੂਣਾ, ਦੂਜੇ ਸੂਏ ਫਾਰਮ 'ਚ ਦੁੱਧ ਕਿੰਨਾ ਦਿੱਤਾ?
ਇਹਨੇ ਚਾਲੀ ਕੁ ਲੀਟਰ, ਉਨਤਾਲੀ ਚਾਲੀ ਕੱਢਿਆ ਜੀ।
ਉਨਤਾਲੀ ਚਾਲੀ, ਮਤਲਬ ਅਠੱਤੀ ਪਲੱਸ ਸੀਗਾ ਤੇ ਚਾਲੀ ਦੇ ਆਸ-ਪਾਸ।
ਹਾਂਜੀ, ਹੈਗਾ ਸੀਗਾ ਜੀ, ਆਰਾਮ ਨਾਲ ਖੁੱਲਾ ਜੀ।
ਠੀਕ ਹੈ। ਐਤਕੀ ਹੁਣ ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣਗੇ?
ਇਹਦੇ ਦੋ ਤਰੀਕ ਨੂੰ ਦਿਨ ਪੂਰੇ ਜੀ।
ਦੋ ਨੂੰ।
ਹਾਂਜੀ
ਅੱਜ ਹਜੇ ਇਹ ਮੰਨੀਏ ਵੀ ਛੇ ਸੱਤ ਦਿਨ ਪਏ ਆ ਦਿਨ ਪੂਰੇ ਹੋਣ।
ਹਾਂਜੀ, ਛੇ ਸੱਤ ਤਾਂ ਰਹਿ ਗਏ।
ਸੀਮਨ ਕਿਹੜਾ ਲੱਗਾ ਇਹਦੇ ਵਿੱਚ?
ਇਹਦੇ ਚਾਲੀ ਚਾਰ ਸੌ ਬੱਤੀ ਲੱਗਿਆ ਬਈ।
ਅੱਛਾ, ਇਹ ਤੀਜਾ ਸੂਆ, ਇਹਦਾ ਮਤਲਬ ਡਾਟਾ ਇਹਦਾ ਵੀ ਹੋਊਗਾ ਕਿਹੜੇ ਸੀਮਨ ਦੀ ਹੈ ਲਿਖਿਆ ਪਿਆ ਹੋਊਗਾ।
ਹਾਂ, ਮਿਲ ਜੂ ਇਹਦਾ ਵੀ। ਹਾਂਜੀ ਹਾਂਜੀ, ਹੈਗਾ, ਦੇਖ ਲੈਨੇ ਆਪਾਂ ਹੋਊ।
ਠੀਕ ਹੈ। ਕੀ ਡਿਮਾਂਡ ਕਰਦੇ ਹੋ ਤਰਸੇਮ ਬਾਈ ਇਹਦੀ?
ਇਹਦਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਰੇਟ ਆ ਜੀ।
ਇੱਕ ਪਚਵੰਜਾ।
ਹਾਂਜੀ।
ਤੋਰ ਗਏ ਬਾਈ ਇਹਨੂੰ ਆਪਾਂ। ਦੋਸਤੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ ਹੈ। ਸੂਆ ਬਾਈ ਦੱਸਦਾ ਵੀ ਤੀਜਾ ਸੂ ਰਹੀ ਹੈ, ਉਨਤਾਲੀ ਚਾਲੀ ਚਾਲੀ ਕਿਲੋ ਦੇ ਆਸ-ਪਾਸ ਦੂਜੇ ਸੂਏ ਪੀਕ ਲੈਵਲ ਰਿਹਾ ਹੈ। ਇਸ ਵਾਰ ਆਸ ਬਾਈ ਨੂੰ ਬੜੇ ਚੰਗੇ ਦੁੱਧ ਦੀ ਹੈ, ਬਾਕੀ ਢਾਂਚੇ ਤੋਂ ਤੁਸੀਂ ਵੀ ਜੱਜਮੈਂਟ ਕਰੋਗੇ। ਜਿਹੜਾ ਸੀਮਨ ਇਹਦੇ ਲੱਗਾ ਉਹ ਤੁਹਾਨੂੰ ਦੱਸਤਾ, ਇਹਦੀ ਡਿਟੇਲ ਬਾਈ ਕਹਿੰਦਾ ਵੀ ਮੈਂ ਕਿਉਂਕਿ ਪੁਰਾਣਾ ਡਾਟਾ ਹੈ, ਤੀਜਾ ਸੂਆ ਹੈ, ਤਾਂ ਉਹ ਲੱਭ ਕੇ ਤੁਹਾਨੂੰ ਦੱਸ ਦਿਆਂਗੇ ਵੀ ਇਹ ਆਪ ਕਿਹੜੇ ਸੀਮਨ ਦੀ ਗਾਂ ਹੈ। ਢਾਂਚਾ ਦੇਖੋ ਗਾਂ ਦਾ, ਹਵਾਨਾ ਹਜੇ ਪੂਰਾ ਭਰਨਾ ਹੈ, ਛੇ ਸੱਤ ਦਿਨ ਪਏ ਆ, ਦੋ ਦਸੰਬਰ ਨੂੰ ਦਿਨ ਪੂਰੇ ਹੁੰਦੇ ਆ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ ਹੈ, ਜਿਹਨੂੰ ਪਸੰਦ ਆਉਂਦੀ ਹੈ ਕੰਟੈਕਟ ਕਰ ਲਿਓ। ਫਾਰਮ ਬਾਈ ਦਾ ਇਹ ਸਾਰਾ ਹੀ ਪੱਕਾ ਹੈ, ਪਰ ਇੱਥੇ ਕਿਊਬੀਕਲਾਂ ਦੇ ਵਿੱਚ ਕੱਚਾ ਰੇਤਾ ਬਾਈ ਪਾ ਕੇ ਰੱਖਦਾ। ਸੋ ਇਹ ਪੱਕੇ ਥਾਂ ਤੇ ਰਹਿੰਦੀਆਂ ਗਾਵਾਂ ਇੱਕ ਹਿਸਾਬ ਨਾਲ ਜੇ ਆਪਾਂ ਵੇਖੀਏ ਤਾਂ ਕਿਊਬੀਕਲ ਜਿਹੜੇ ਬੜੇ ਸੋਹਣੇ ਸਿਸਟਮ ਨਾਲ ਲੱਗੇ ਆ, ਉੱਥੇ ਗਾਵਾਂ ਕੱਚੇ 'ਚ ਵੀ ਬੈਠਦੀਆਂ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਸੋਹਣੇ ਬੱਚੇ ਪਾਊਗੀ। ਇੱਕ ਗੱਲ ਹੋਰ ਮੈਂ ਦੱਸ ਦੇਣਾ, ਕੱਚੀ ਗਾਂ ਦੀ ਵੀਡੀਓ ਬਣਾ ਰਹੇ ਆ, ਛੇ ਸੱਤ ਦਿਨ ਕੱਚੀ। ਤਰਸੇਮ ਬਾਈ ਦੱਸਦਾ ਸੀ ਵੀ ਜੇ ਇਹਨੇ ਵੱਛੀ ਦੇਤੀ ਤਾਂ ਹੋ ਸਕਦਾ ਮੁੜ ਕੇ ਇਰਾਦਾ ਇਹ ਵੀ ਬਣ ਜੇ ਵੀ ਆਪਾਂ ਵੇਚਦੇ ਨਹੀਂ। ਸੋ ਤਾਂ ਹੀ ਤੁਹਾਨੂੰ ਇਹ ਕੱਚੀ ਦਿਖਾ ਰਹੇ ਆ। ਬਾਈ ਨਾਲ ਗੱਲਾਂ ਬਾਤਾਂ ਹੋ ਰਹੀਆਂ ਸੀ, ਵੀਰ ਕਹਿੰਦਾ ਵੀ ਜਦੋਂ ਗਾਂ ਵੱਛੀ ਦੇ ਦਿੰਦੀ ਆ, ਸੀਮਨ ਚੰਗਾ ਲਵਾਇਆ ਹੁੰਦਾ, ਫਿਰ ਇਹ ਰਹਿੰਦਾ ਵੀ ਆਪਾਂ ਗਾਂ ਐਤਕੀ ਨਹੀਂ ਸੇਲ ਕਰਦੇ, ਅਗਲੇ ਸੂਏ ਵੇਚ ਲਾਂਗੇ। ਰੋਕਿਓ ਬਾਈ। ਹੈ ਤਾਂ ਦੋਸਤੋ ਚੰਗੇ ਦੁੱਧ ਵਾਲੀ ਗਾਂ ਜਿਵੇਂ ਬਾਈ ਨੇ ਦੱਸਿਆ, ਪਰ ਇਹਦਾ ਹੱਥ ਹੱਥੀਂ ਚੁਆਈ ਵਾਲਾ ਥਣ ਹੈ।
ਬੰਨਣੀ ਲੱਗ ਗਈ ਜੀ। ਬੰਨਣ ਲੱਗ ਪਹਿਲਾਂ ਖੁੱਲ੍ਹਾ।
ਸੋ ਇਸ ਸਾਈਡ ਤੋਂ ਫੇਰ ਤੁਸੀਂ ਇਹਦਾ ਹਵਾਨਾ ਦੇਖੋ, ਥਣ ਇਹਦਾ ਹੱਥੀਂ ਚੁਆਈ ਵਾਲਾ ਮੈਂ ਦੱਸਿਆ। ਹਵਾਨਾ ਜਦੋਂ ਪੂਰਾ ਭਰੂਗੀ ਬਹੁਤ ਸੋਹਣਾ ਬਣੂ। ਤੇ ਇੱਕ ਹੋਰ ਚੀਜ਼ ਨੋਟ ਕਰ ਲਿਓ, ਖੁੱਚਾਂ ਤੋਂ ਉੱਤੇ ਆ ਹਵਾਨਾ। ਇਸ ਟਾਈਮ ਦਾ ਰੁੱਖ ਜਿਹੜਾ ਉਹ ਖੁੱਚਾਂ ਤੋਂ ਉੱਤੇ ਦਿਸਦਾ, ਮਤਲਬ ਹਵਾਨਾ ਫਿਕਸ ਜਾਂ ਕੱਢੂਗੀ, ਇਦਾਂ ਦਾ ਇਹਦਾ ਢਾਂਚਾ ਹੈ। ਭਾਵੇਂ ਬੰਨ ਕੇ ਰੱਖ ਲਿਓ ਦੋਸਤੋ, ਭਾਵੇਂ ਖੁੱਲੀ ਛੱਡ ਲਿਓ, ਦੁੱਧ ਇਹਨੇ ਸੋਹਣਾ ਦੇਣਾ, ਮਿਲਕ ਵੇਨ ਚੰਗੀ ਆਉਂਦੀ ਹੈ। ਲੈ ਜਾਓ ਉਧਰ ਨੂੰ ਲੈ ਜਾਓ ਬਾਈ। ਸੋ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ ਦੋਸਤੋ, ਤੇ ਇੱਕ ਹੀ ਨਗ ਵਿਕਰੀ ਵਾਲਾ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ। ਜਿਹਨੂੰ ਜੱਚਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਇੱਕ ਪਚਵੰਜਾ ਰੇਟ। ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖ ਲਿਓ ਵੀ ਹੋਰ ਕੋਈ ਵੀ ਨਗ ਇੱਥੇ ਵਿਕਾਊ ਨਹੀਂ ਹੈ, ਨਾ ਕੋਈ ਵੱਛੀ ਨਾ ਕੋਈ ਗਾਂ। ਇਹਦੇ ਸੰਬੰਧੀ ਕਾਲ ਕਰਿਓ ਜਿਹਨੇ ਖਰੀਦਣੀ ਹੈ। ਬਹੁਤ ਧੰਨਵਾਦ ਵੀਡੀਓ ਦੇਖਣ ਲਈ।